ਹਾਂਜੀ, ਮੈਂ Maha Punjab ਦੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਸਾਡੇ ਜਸਵਿੰਦਰ ਸਿੰਘ ਮਾਣਾ USA, ਜੋ ਕਿ ਆਪਣਾ ਬਾਬਾ ਦਲੀਪ ਸਿੰਘ ਦਾ ਜੋ ਉੱਥੇ ਸਾਲਾਨਾ ਬਰਸੀ ਵੀ ਕਰਾਉਂਦੇ ਨੇ ਤੇ ਆਉਣ ਵਾਲੇ ਸਮੇਂ 'ਚ ਮਈ ਦੇ ਵਿੱਚ ਉਹਨਾਂ ਨੇ ਸਾਲਾਨਾ ਬਰਸੀ ਕਰਾਉਣੀ ਹੈ ਤੇ ਉਹਨਾਂ ਦਾ ਪਿੰਡ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਉਹ ਸਮੇਂ-ਸਮੇਂ ਤੇ ਸਾਨੂੰ ਲੱਖਾਂ ਰੁਪਏ ਦੇ ਹਿਸਾਬ ਨਾਲ ਡੋਨੇਸ਼ਨ ਕਰਦੇ ਹਨ ਤੇ ਜਾਂ ਇਹ ਲੱਖਾਂ ਰੁਪਇਆਂ ਦਾ ਡੋਨੇਸ਼ਨ ਕਰਦੇ ਨੇ, ਇੱਕ ਤੇ ਹਜ਼ਾਰ ਹੁੰਦਾ ਨਾ, ਤੇ ਉਹ ਇੰਨੇ ਮਤਲਬ ਸੇਵਾਦਾਰ ਨੇ ਕਿ ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਹੈ, ਅਸੀਂ ਉਹਨਾਂ ਨੂੰ ਛੋਟੀ ਜਿਹੀ ਰਿਕੁਐਸਟ ਕਰਦੇ ਹਾਂ ਤੇ ਉਹ ਸਾਨੂੰ ਲੱਖਾਂ ਰੁਪਇਆਂ ਦੇ ਨਾਲ ਸੇਵਾ ਕਰਦੇ ਨੇ। ਪਿੰਡ ਦੀ ਸਕੂਲ ਦੀ ਗਰਾਊਂਡ ਹੈ, ਅਸੀਂ ਉਹਨਾਂ ਨੂੰ, ਭਾਜੀ ਉਹਨਾਂ ਨੂੰ ਕਿਹਾ ਸੀ, ਭਾਜੀ ਕਿ ਜਸਵਿੰਦਰ ਸਿੰਘ ਜੀ, ਆਪਾਂ ਨਾ ਬੋਰ ਕਰਾਉਣਾ ਹੈਗਾ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਬੋਰ ਕਰਾਓ ਤੇ 60-62 ਹਜ਼ਾਰ ਰੁਪਇਆ ਲੱਗਣਾ ਸੀਗਾ। ਉਹਨਾਂ ਨੇ ਤੁਰੰਤ ਲਈ ਸਾਨੂੰ 60-62 ਹਜ਼ਾਰ ਰੁਪਇਆ ਉਸੇ ਟਾਈਮ ਭੇਜਤਾ। ਕਹਿਣ ਦਾ ਭਾਵ ਹੈ, ਜੰਜ ਘਰ 'ਚ ਬਾਬਾ ਦਲੀਪ ਸਿੰਘ ਦੇ ਜਿੱਥੇ ਵੀ ਦੇਖੋ, ਉੱਥੇ ਬੜੇ ਬੜੇ ਜਗ੍ਹਾ ਦੇ ਉੱਤੇ ਉਹਨਾਂ ਨੇ ਪਾਣੀ ਦੇ ਬੋਰ ਕਰਾਏ ਆ, ਜੋ ਕਿ ਇੱਕ ਸਭ ਤੋਂ ਵੱਡੀ ਸੇਵਾ ਹੈ। ਤੇ ਬਾਕੀ ਸਾਡੇ ਉੱਥੇ ਨਰਿੰਦਰ ਸਿੰਘ ਨੇ USA ਦੇ ਵਿੱਚ ਤੇ ਸਾਡੇ ਬਹੁਤ ਭਰਾ ਨੇ USA ਦੇ ਵਿੱਚ, ਜੋ ਸਮੇਂ-ਸਮੇਂ ਤੇ ਛੋਟੀ ਜਿਹੀ ਸਾਡੀ ਬੇਨਤੀ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਆ ਔਰ ਸਾਨੂੰ ਵੱਧ ਤੋਂ ਵੱਧ ਡੋਨੇਸ਼ਨ ਭੇਜਦੇ ਆ, ਜਿਸ ਕਾਰਨ ਸਾਡਾ ਅੱਜ ਪਿੰਡ ਜੋ ਹੈ ਕਪੂਰਥਲੇ ਦੇ ਵਿੱਚ ਕੋਈ ਵੀ ਵਿਜ਼ਿਟ ਕਰੇ ਤੇ ਮੇਰੇ ਹਿਸਾਬ ਨਾਲ ਨੰਬਰ 1 ਤੇ ਹੈ। ਸਾਡਾ ਗਰਾਊਂਡ ਦੇਖ ਲਓ, 4 ਕਿੱਲੇ 5 ਕਿੱਲੇ 'ਚ ਗਰਾਊਂਡ ਹੈ, A1 ਹੈ। ਤੇ ਅਸੀਂ ਜਿੰਨਾ ਵੀ USA, Europe, ਜਿੰਨੇ ਵੀ ਆਪਣੇ ਜਿੱਥੇ ਜਿੱਥੇ ਵੀ NRI ਵੀਰ ਬੈਠੇ ਨੇ, ਛੋਟੀ ਜਿਹੀ ਆਵਾਜ਼ ਦੇਈਦੀ ਹੈ ਤੇ ਉਹ ਆਪਣਾ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਬਹੁਤ ਜ਼ਿਆਦਾ ਦਸਵੰਧ ਭੇਜਦੇ ਆ। ਅਸੀਂ ਉਹਨਾਂ ਦੇ ਹਮੇਸ਼ਾ ਰਿਣੀ ਹੈ। Nangallubana ਸਾਡਾ ਇੱਕ ਪੂਰੇ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਜਿਹਦਾ ਸਭ ਤੋਂ ਵੱਡਾ ਨਾਮ ਹੈ, ਸਭ ਤੋਂ ਵੱਡੀ ਆਬਾਦੀ ਹੈ ਔਰ ਪਿਆਰ ਬਹੁਤ ਜ਼ਿਆਦਾ ਹੈ। ਹਰ ਕੋਈ ਵੀ ਕੰਮ ਕਰਨਾ ਹੋਵੇ, ਸਾਰੇ ਰਲ ਮਿਲ ਕੇ ਆਪਣੇ ਭਰਾ ਜਿਹੜੇ ਆ, ਭੈਣਾਂ, ਬੀਬੀਆਂ, ਮਾਤਾਵਾਂ, ਸਭ ਰਲ ਮਿਲ ਕੇ ਕੰਮ ਕਰਦੇ ਨੇ। ਕੋਈ ਇੱਦਾਂ ਦੀ ਆਪਸ ਵਿੱਚ ਮਤਭੇਦ ਨਹੀਂ ਹੈ।
ਬਾਈ ਜੀ, ਤੁਸੀਂ USA ਹੋ, ਕੈਨੇਡਾ ਦੇ ਆਏ ਹੋ?
ਮੈਂ ਇੰਗਲੈਂਡ ਤੋਂ ਆਇਆ ਜੀ।
ਸਪੈਸ਼ਲੀ ਇਹ ਆਪਣਾ ਤਿਉਹਾਰ ਦੇਖਣ ਆਏ ਹੋ?
ਹਾਂਜੀ ਜੀ, 10 ਦਿਨ ਲਈ ਆਏ ਜੀ।
10 ਦਿਨ ਲਈ?
ਹਾਂਜੀ।
ਸਪੈਸ਼ਲੀ ਇਹ ਜੀ ਦੇਖਣ ਲਈ। ਕੀ ਮੈਸੇਜ ਹੈ ਤੁਹਾਡਾ ਲੋਕਾਂ ਲਈ?
ਮੈਂ ਤੇ ਇਹੀ ਕਹਿਣਾ, ਆਪਣਾ ਪਿਛੋਕੜ ਨਾ ਭੁੱਲੋ, ਹਨਾ। ਅਸੀਂ ਵੀ 10 ਸਾਲ ਬਾਅਦ ਆਏ ਹਾਂ, ਭਾਵੇਂ ਸਾਨੂੰ ਪੇਪਰ ਮਿਲੇ ਲੇਟ ਥੋੜਾ, ਬਹੁਤ ਸਟਰਗਲ ਕੀਤਾ ਅਸੀਂ ਇੰਗਲੈਂਡ 'ਚ, ਬਟ ਹੁਣ ਕਿ ਮਤਲਬ ਰੱਬ ਨੇ ਹਨਾ ਸੁਣੀ ਸਾਡੀ ਬਾਂਹ ਫੜੀ ਤੇ ਇਸ ਕਰਕੇ ਮੇਲਾ ਹੀ ਤੇ ਸਾਡਾ ਹੋਲੀ ਦਾ ਤਿਉਹਾਰ ਇੱਥੇ ਬਹੁਤ ਵਧੀਆ ਹੁੰਦਾ, ਬਹੁਤ ਰੌਣਕ ਲੱਗਦੀ ਤੇ ਇਸ ਕਰਕੇ ਇਸ ਮਨੋਰੰਜਨ ਹੋ ਜਾਂਦਾ ਸਾਡਾ ਵੀ ਤੇ ਵਧੀਆ ਸਾਰਾ ਕੁਛ।
ਮੈਸੇਜ ਬਾਈ ਆਪਣਾ ਇਹੀ ਸਾਰਿਆਂ ਨੂੰ ਕਿ ਜਿੱਦਾਂ ਵੀ ਹੈ, ਸਾਰੇ ਜਿੰਨੇ ਮੇਰੇ ਭਰਾ ਆ ਪਿੰਡ ਦੇ, ਸਾਡੇ ਲੋਕਲ ਏਰੀਆ 'ਚ ਵੀ ਸਾਰੇ ਬੰਦਿਆਂ ਨੂੰ ਮੇਰਾ ਮੈਸੇਜ ਇਹੀ ਹੈ ਕਿ ਜਿੱਦਾਂ ਹੁਣ ਇੱਥੋਂ ਬਾਈ ਛੱਡੀ ਜਾਂਦੇ ਸਾਰੇ ਬਾਹਰ, ਸਾਰਿਆਂ ਦਾ ਬਿਜ਼ਨਸ ਸੈੱਟ ਹੈ, ਪਰ ਮੈਂ ਵੱਧ ਤੋਂ ਵੱਧ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਪਿੰਡਾਂ ਨਾਲ ਜੁੜੋ, ਪਿੰਡਾਂ ਨਾਲ ਜੁੜੋ, ਇੱਥੇ ਪ੍ਰਾਪਰਟੀ ਬਣਾਓ ਆਪਣੀ। ਉੱਥੇ ਚਲੋ ਬਣਾਇਆ ਠੀਕ ਹੈ, ਰਹੋ ਉੱਥੇ ਵੀ ਰਹੋ, ਪਰ ਪਲੀਜ਼ ਇੱਥੇ ਜ਼ਰੂਰ ਆਣ ਕੇ ਵੀ ਆਪਣਾ ਚੱਕਰ ਜ਼ਰੂਰ ਮਾਰੋ।
ਤੇ ਗੱਲ ਬਾਕੀ ਇਹ ਹੈ ਕਿ ਅੱਜ ਤੋਂ ਜਿੱਦਾਂ 10 ਸਾਲ ਪਹਿਲਾਂ ਰੌਣਕ ਹੁੰਦੀ ਸੀ, ਅੱਜ ਮੈਂ ਦੇਖਿਆ, ਮੈਂ ਵੀ 10 ਸਾਲ ਬਾਅਦ ਆਇਆ, ਕਿ ਅੱਜ ਬਹੁਤ ਜ਼ਿਆਦਾ ਰੌਣਕ ਹੈਗੀ ਆ। ਮੈਂ ਸਾਰੇ NRI ਵੀਰ ਜਿਨ੍ਹਾਂ ਕੋਲ ਪੇਪਰ ਹੈਗੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਆ ਕਿ ਆਪਣੀ ਛੁੱਟੀ ਜਿਹੜੀ ਬਾਬਾ ਜੀ ਦੀ ਨਗਰੀ 'ਚ ਦਿਓ ਤੇ ਹੋਲੀ 'ਤੇ ਆਓ ਐਂਡ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਕਨੈਕਟ ਕਰੋ, ਆਪਣਾ ਇਤਿਹਾਸ ਦੱਸੋ ਤੇ ਸਾਰਿਆਂ ਨੂੰ ਸਾਰੇ ਤਿਉਹਾਰ ਦੱਸੋ, ਕਿਉਂਕਿ ਉੱਥੇ ਬਾਹਰ ਬੱਚੇ ਤੁਸੀਂ ਸੰਡੇ ਦੇ ਸੰਡੇ ਗੁਰਦੁਆਰੇ ਜਾਂਦੇ ਆ ਸਿਰਫ, ਤੇ ਉੱਥੇ ਮੱਥਾ ਟੇਕਦੇ, ਲੰਗਰ ਛਕਦੇ ਆ ਤੇ ਆਪਾਂ ਨਹੀਂ ਐਕਸਪਲੇਨ ਕਰਦੇ। ਤੇ ਮੈਂ ਇਹ ਚਾਹੁੰਦਾ ਆ ਕਿ ਹਰ ਇੱਕ ਵੀਰ ਭੈਣ ਜਿਹੜੇ ਵੀ ਜਿਨ੍ਹਾਂ ਦਾ ਸਰਦਾ ਆ, ਉਹ ਇੱਥੇ ਜ਼ਰੂਰ ਆਉਣ ਤੇ ਆਪਣੇ ਬੱਚਿਆਂ ਨੂੰ ਐਕਸਪਲੇਨ ਕਰਨ ਕਿ ਆਹ ਸਾਡਾ ਇਤਿਹਾਸ ਆ ਤੇ ਆਪਣੇ ਹਰ ਇੱਕ ਤਿਉਹਾਰ ਐਲੈਬੋਰੇਟ ਕਰਨ। ਇਹ ਨਹੀਂ ਕਿ ਦੀਵਾਲੀ ਆਈ ਪਟਾਕੇ ਵਜਾ ਲਏ, ਹੋਲੀ ਆਈ ਤੇ ਉਹ ਕਰ ਲਿਆ। ਤੇ ਬਸ ਇਹੀ ਰਿਕੁਐਸਟ ਹੈ।
ਬਾਕੀ ਮੈਂ ਆਪਣਾ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਚੈਨਲ ਦੇ ਮਾਧਿਅਮ ਥਰੂ ਕਿ ਆਪਾਂ ਪਿੰਡ ਦੇ ਵਿੱਚ ਇੱਕ ਗ੍ਰੀਨ ਗਰੁੱਪ ਬਣਾਇਆ, ਜੋ ਕਿ ਸਾਨੂੰ ਬਹੁਤ ਭਰਾ ਸਾਡੀ ਮਨੀ ਤੌਰ ਤੇ ਮਦਦ ਕਰਦੇ ਆ, ਜਿਨ੍ਹਾਂ ਦੀ ਬਦੌਲਤ ਅਸੀਂ ਪਿੰਡ ਦੇ ਸਾਰੇ ਰਸਤਿਆਂ ਦੇ ਉੱਤੇ ਦਰਖਤ, ਆਪਣਾ ਸ਼ਮਸ਼ਾਨ ਘਾਟ, ਪਿੰਡ ਦੀ ਗਰਾਊਂਡ, ਪਾਰਕਾਂ ਬਣਾਈਆਂ ਪਿੰਡ ਦੇ ਵਿੱਚ, ਬੱਸ ਸਟੈਂਡ ਸਾਡਾ ਬਹੁਤ ਤਗੜਾ ਬਣਿਆ ਹੋਇਆ। ਕਿਸੇ ਨਾ ਕਿਸੇ ਦਿਨ ਤੁਹਾਨੂੰ ਆਪਾਂ ਬੁਲਾਵਾਂਗੇ ਤੇ ਪੂਰਾ ਆਪਾਂ ਪੂਰੇ NRI ਵੀਰਾਂ ਨੂੰ ਤੁਹਾਡੇ ਚੈਨਲ ਮਾਧਿਅਮ ਰਾਹੀਂ ਆਪਾਂ ਜੋ ਜੋ ਪ੍ਰੋਗਰੈਸ ਕੀਤੀ ਹੈ ਪਿੰਡ 'ਚ, ਕੋਈ ਸਰਕਾਰੀ ਦਰਬਾਰੇ ਤੋਂ ਅਸੀਂ ਕੋਈ ਮਦਦ ਨਹੀਂ ਲਈ। ਜੋ ਵੀ ਸਾਡੇ ਜਿੰਨੇ ਵੀ ਆ ਸਾਡੇ ਛੋਟੇ ਵੀਰ ਹੈ, ਭਰਾ ਹੈ, ਸਾਡੇ ਬੱਚੇ ਹੈ, ਇਹ ਸਾਡੀ ਖੂਬ ਮਦਦ ਕਰਦੇ ਆ, ਆਪਣਾ ਦਸਵੰਧ ਭੇਜਦੇ ਆ ਬਾਹਰੋਂ ਦਸਾਂ ਨੌਹਾਂ ਦੀ ਕਿਰਤ ਦਾ। ਅਸੀਂ ਇਹਨਾਂ ਦਾ ਇੱਕ ਇੱਕ ਰੁਪਈਆ ਮਤਲਬ ਕੀ ਹੈ ਪਿੰਡ ਦੀ ਖੂਬਸੂਰਤੀ ਵਾਸਤੇ ਲਾਉਂਦੇ ਆ ਤੇ ਇਹਨਾਂ ਨੂੰ ਇੱਕ ਇੱਕ ਰੁਪਏ ਦਾ ਹਿਸਾਬ ਦਿੰਦੇ ਆ। ਸਾਡੇ ਕੋਲ ਜਦੋਂ ਮਰਜ਼ੀ PDF ਖੁਲ੍ਹਾ ਸਕਦੇ ਨੇ, ਜਦੋਂ ਮਰਜ਼ੀ ਸਾਡਾ ਰਜਿਸਟਰ ਚੈੱਕ ਕਰ ਸਕਦੇ ਨੇ। ਕੋਈ ਵੀ 1 ਰੁਪਏ ਦਾ ਅਗਰ ਸਾਡਾ ਕੋਈ ਨਿਕਲੇ ਤੇ ਅਸੀਂ ਉਹਦੇ ਦੇਣਦਾਰ ਹੈ। ਅਸੀਂ ਜਿੱਦਣ ਇਹ ਗਰੁੱਪ ਖੜ੍ਹਾ ਕੀਤਾ ਸੀ, ਸਾਨੂੰ 3 ਸਾਲ ਹੋ ਗਏ ਆ ਤਕਰੀਬਨ। ਅਸੀਂ ਪਿੰਡ ਦੇ ਵਿੱਚ ਕਮ ਸੋ ਕਮ ਇਹ 40 ਲੱਖ ਰੁਪਏ ਦਾ ਮਤਲਬ ਅਸੀਂ ਕੰਮ ਕਰ ਚੁੱਕੇ ਹਾਂ, ਜੋ ਕਿ ਸਾਡੀ ਪੰਚਾਇਤ ਜਿਹੜੀ ਹੈ ਪਹਿਲੇ ਵੀ ਜੋ ਰਹਿ ਚੁੱਕੀ, ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਹੈ, ਸਾਨੂੰ ਕੰਮ ਦੇ ਵਿੱਚ ਮਦਦ ਕੀਤੀ ਹੈ ਵੀ ਤੁਸੀਂ ਕਰੋ, ਠੀਕ ਹੈ ਜੀ। ਭਾਵੇਂ ਸਾਡੇ NRI ਵੀਰ ਸਾਨੂੰ ਪੈਸਾ ਦੇ ਰਹੇ ਸੀਗੇ। ਜਿਹੜੀ ਹੁਣ ਨਵੀਂ ਪੰਚਾਇਤ ਬਣੀ ਹੈ, ਉਹ ਸਾਡੀ ਯੂਥ ਪੰਚਾਇਤ ਬਣੀ ਹੈ ਤੇ ਸਾਡੇ ਸਰਪੰਚ ਸਾਹਿਬ ਵੀ ਕੈਪਟਨ ਸਾਹਿਬ ਨੇ, ਆਪਣੇ ਆਏ ਨੇ ਆਰਮੀ ਦੇ ਵਿੱਚੋਂ, ਬਹੁਤ ਸੂਝਵਾਨ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਗਾਈਡ ਕਰਦੇ ਨੇ। ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜੋ ਵੀ ਹੈ ਪਿੰਡ ਦਾ ਵਿਕਾਸ ਹੈ, ਉਹਦੇ ਵਿੱਚ ਪੂਰਾ ਸਹਿਯੋਗ ਦੇ ਰਹੇ ਹਾਂ ਤੇ ਸਾਡੇ ਜਿੰਨੇ ਵੀ NRI ਵੀਰ ਨੇ ਸਾਡਾ ਪੂਰਾ ਸਹਿਯੋਗ ਦੇ ਰਹੇ ਆ। ਤੇ ਅਸੀਂ ਕਿਸੇ ਨਾ ਕਿਸੇ ਦਿਨ ਭਾਜੀ ਉਹਨਾਂ ਨੂੰ ਬੁਲਾ ਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਪੂਰੇ ਪਿੰਡ ਦਾ ਤੁਹਾਨੂੰ ਦਿਖਾਵਾਂਗੇ ਕੀ ਕੀ ਅਸੀਂ ਵਿਕਾਸ ਕੀਤਾ। ਤੇ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਵੀ ਹੁਣ ਲੇਟ ਆਇਆ ਜਦੋਂ ਦਾ ਗ੍ਰੀਨ ਗਰੁੱਪ ਬਣਿਆ। ਜਿੱਦਾਂ ਮੈਂ ਐਂਟਰ ਕੀਤਾ ਗੁਰਦੁਆਰੇ ਇੱਥੇ ਆਪਣੇ ਅੱਡੇ ਤੋਂ ਪਿੰਡ ਵਿੱਚ, ਤੇ ਸਵੇਰੇ ਮਾਰਨਿੰਗ ਤੇ ਗਿਆ ਨਾ ਉੱਠ ਕੇ 5:30 6 ਵਜੇ ਤੇ ਰੂਹ ਖੁਸ਼ ਹੋ ਗਈ।
ਇਹਨਾਂ ਕਰਕੇ ਸਾਡਾ ਦਿਲ ਕਰਦਾ ਆਉਣ ਨੂੰ।
ਤੁਸੀਂ ਜਾਇਓ, ਪਾਰਕਾਂ ਇੰਨੀਆਂ ਬਣ ਗਈਆਂ, ਸਕੂਲ ਇੰਨਾ ਵਧੀਆ ਬਣਿਆ, ਕੀਰਤਨ ਚੱਲਦਾ 24 ਘੰਟੇ ਸਕੂਲ 'ਚ, ਤੇ ਸਵੇਰੇ ਮਤਲਬ ਇੱਦਾਂ ਦਾ ਸਕੂਨ ਤੁਹਾਨੂੰ ਕਿਤੇ ਮਿਲ ਹੀ ਨਹੀਂ ਸਕਦਾ। ਤੇ ਬਹੁਤ ਬਹੁਤ ਧੰਨਵਾਦ ਸਾਰੇ ਗ੍ਰੀਨ ਗਰੁੱਪ ਦਾ, ਕਿਉਂਕਿ ਇਹਨਾਂ ਨੇ ਇੰਨੀ ਮੋਟੀਵੇਸ਼ਨ ਦਿੱਤੀ ਹੈ, ਸਫਾਈ ਖੁਦ ਕਰਦੇ ਆ ਹਰ ਇੱਕ ਚੀਜ਼ ਦਾ।
ਗ੍ਰੀਨ ਗਰੁੱਪ ਦਾ ਧੰਨਵਾਦ ਬਹੁਤ।
ਹੁਣ ਗੁਰਦੁਆਰੇ ਦੀ ਨਗਰੀ 'ਤੇ ਇਹਨਾਂ ਨੇ 3 ਦਿਨ ਲਗਾਤਾਰ ਸਫਾਈ ਕੀਤੀ। ਅਸੀਂ ਦੇਖਦੇ ਹਾਂ, ਅਸੀਂ ਯੰਗ ਆ, ਅਸੀਂ ਘੁੰਮਣ ਆਏ ਇੱਦਾਂ ਲੱਗਦਾ, ਪਰ ਅਸੀਂ ਇਹਨਾਂ ਨੂੰ ਦੇਖ ਕੇ ਸਿੱਖ ਰਹੇ ਹਾਂ ਕਿ ਕਿੱਦਾਂ ਇਹ ਸਫਾਈ ਕਰ ਰਹੇ ਆ ਕੋਈ ਬਿਨ ਮੋਟਿਵ ਤੋਂ, ਤੇ ਕੋਈ ਇਹਨਾਂ ਨੂੰ ਸਪੋਰਟ ਨਹੀਂ ਹੈ, NRI ਦੀ ਸਪੋਰਟ ਹੈ, ਕਿਸੇ ਨੂੰ ਇਹ ਕਹਿੰਦੇ ਨਹੀਂ ਹੈ ਕੁਛ ਵੀ। ਬਹੁਤ ਵਧੀਆ ਗਰੁੱਪ ਆ। ਮੈਂ ਕਹਿੰਦਾ ਕਿ ਦਿਨ ਦੁੱਗਣੀ ਰਾਤ ਚੁਗਣੀ ਕਰੇ, ਤੇ ਜੋ ਇਹ ਕਰ ਰਹੇ ਆ ਵੱਡ ਵਡੇਰੇ, ਅਸੀਂ ਵੀ ਇਹਨਾਂ ਨੂੰ ਫੋਲੋ ਅਪ ਕਰਕੇ ਇਹ ਗ੍ਰੀਨ ਗਰੁੱਪ ਨੂੰ ਚੜ੍ਹਦੀ ਕਲਾ 'ਚ ਰੱਖੀਏ।
ਭਾਜੀ ਜਿਹੜੇ ਨਾ ਜਿੰਨਾ ਵੀ ਸੌਰੀ ਜਿੰਨਾ ਵੀ ਨਾ ਜਿੰਨੇ ਵੀ ਹੈਗੇ ਬੰਦੇ ਗ੍ਰੀਨ ਗਰੁੱਪ 'ਚ ਆਪਣੇ ਅੰਕਲ ਸਾਡੇ ਪਿਓ ਬਰਾਬਰ ਸਾਰੇ ਸੀਨੀਅਰ ਹੈ।
ਹਾਂਜੀ,
ਕੋਈ ਆਰਮੀ ਪੈਨਸ਼ਨ ਆਇਆ, ਸਾਰੇ ਇੱਕ ਤਾਂ ਵੈਲ ਸੈਟਲਡ ਬੱਚੇ ਹੈ। ਇਹ ਨਹੀਂ ਕਿੱਦਾਂ ਕੋਈ ਸਾਰੇ ਵੈਲ ਸੈਟਲਡ ਹੈ, ਆਰਮੀ ਤੋਂ ਪੈਨਸ਼ਨ ਆਇਆ, ਵਧੀਆ ਪੋਸਟਾਂ ਦੇ ਸੀਗੇ, ਵਧੀਆ ਪੋਸਟਾਂ ਦੇ ਇਹਨਾਂ ਦੇ ਬੱਚੇ ਵੀ ਵਧੀਆ ਵੈਲ ਸੈਟਲਡ ਹੈ ਬਾਹਰ, ਪਰ ਫਿਰ ਵੀ ਇਹ ਪਿੰਡ ਦਾ ਫਿਕਰ ਸਾਰਾ ਕਰਦੇ ਹੈ। ਇਹਨਾਂ ਨੇ ਸਾਨੂੰ ਜ਼ਿਆਦਾ ਜੋੜਿਆ ਕਿਉਂਕਿ ਅਸੀਂ ਗਰੁੱਪ 'ਚ ਇਹਨਾਂ ਨੇ ਬਣਾ ਕੇ ਵੀਡੀਓ ਪਾਉਣੀਆਂ, ਅਪਡੇਟ ਕਰਨੀਆਂ, ਸਾਡਾ ਹੋਰ ਦਿਲ ਕਰਦਾ ਕਿ ਪਿੰਡ 'ਚ ਆਣ ਕੇ ਵੇਖੀਏ ਕੰਮ ਹੋ ਰਹੇ ਨਾਲ ਦੇਖ ਕੇ। ਸਾਰੀ ਜੋ ਵੀ ਬਦੌਲਤ ਹੈ ਇਹ ਸਾਡੇ ਅੰਕਲ ਹੋਣੀ ਹੈ, ਸਾਡੇ ਪਿਓ, ਚਾਚੇ, ਤਾਏ ਸਾਰੇ ਲੱਗੇ ਕੰਮ ਕਰਨ ਵਧੀਆ। ਬਹੁਤ ਧੰਨਵਾਦ ਮੈਂ ਗ੍ਰੀਨ ਗਰੁੱਪ ਦਾ ਵੀ ਕਰਦਾ ਜੀ ਭਾਈ ਤੁਹਾਡੇ ਚੈਨਲ ਦੇ ਮਾਧਿਅਮ ਤੇ ਤੁਹਾਡਾ ਵੀ ਪਿੰਡ ਆਉਣ ਵਾਸਤੇ ਧੰਨਵਾਦ।
ਜਿਹੜਾ ਇਹ ਚੈਨਲ ਸਾਡਾ USA ਤੋਂ ਹੈ ਜੀ, ਇਹ ਚੈਨਲ ਰਾਹੀਂ USA ਦੀ ਸੰਗਤਾਂ ਨੂੰ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਭਾਈ USA ਦੀਆਂ ਸੰਗਤਾਂ ਨੂੰ ਵੀ ਮੈਂ ਇਹੀ ਕਹਿੰਦਾ, ਸਾਡਾ ਵੀ ਪਿੰਡ ਬਹੁਤ USA ਸਾਰਾ ਉੱਥੇ ਹੈ, ਜੋ ਵੀ ਸੁਣਦੇ ਹੋਣ ਤੇ ਜ਼ਰੂਰ ਮੇਰਾ ਇੱਕੋ ਹੀ ਇਹੀ ਮੈਸੇਜ ਹੈ, ਉੱਥੇ ਸਾਰਾ ਕੁਝ ਭਾਵੇਂ ਬਣਾਇਆ ਤੁਸੀਂ ਬਣਾਓ, ਪਰ ਬੱਚਿਆਂ ਨੂੰ ਇੱਥੇ ਜ਼ਰੂਰ ਜੋੜੋ, ਇੱਥੇ ਜ਼ਰੂਰ ਇੱਥੇ ਪੜ੍ਹਾਓ, ਸਟੱਡੀ ਕਰਾਓ, ਇੱਥੇ ਛੁੱਟੀ ਲੈ ਕੇ ਆਓ, ਭਾਵੇਂ ਜ਼ਿਆਦਾ ਨਹੀਂ ਸਾਲ 'ਚ ਇੱਕ ਵਾਰੀ ਤੇ ਘੱਟੋ ਘੱਟ ਫੈਮਿਲੀ 'ਚ ਜ਼ਰੂਰ ਆਓ।
ਹਾਂਜੀ, ਜ਼ਰੂਰ ਲੈ ਕੇ ਆਓ। ਕਰਦੇ ਰਹਿਣ ਹਰ ਮਹੀਨੇ, ਹਨਾ। ਸਾਲ 'ਚ ਇੱਕ ਵਾਰੀ, 2 ਸਾਲ 'ਚ ਫੰਡਿੰਗ ਕਰੋ ਥੋੜ੍ਹੀ ਬਹੁਤੀ, 50 100 50 100 ਹਰ ਇੱਕ ਕੱਢੇ, ਕਿਉਂਕਿ it's very easy ਕਿ 50 100 ਕੱਢਣਾ ਔਖੀ ਗੱਲ ਨਹੀਂ ਹੈ।
ਮੇਰੇ ਮੈਂ ਤੁਹਾਡੀ ਗੱਲ ਕੱਟਣ ਲੱਗਿਆ ਮੈਂ। ਤੁਸੀਂ ਬੱਚਿਆਂ ਲਈ ਕਹਿ ਰਹੇ ਹੋ, ਇਹ ਵੀ ਕਰ ਰਹੇ ਹੋ, ਬੱਚਿਆਂ ਲਈ ਖਾਸ ਕਰ ਧੀਆਂ ਹੁੰਦੀਆਂ, ਧੀਆਂ ਸਭ ਦੀਆਂ ਹੁੰਦੀਆਂ ਨਾ, ਉਹ ਧੀਆਂ ਲਈ ਤੁਹਾਡਾ ਕੀ ਮੈਸੇਜ ਹੈ?
ਹਾਂਜੀ
ਜਿਹੜੀਆਂ ਧੀਆਂ ਗਰੀਬ ਆਪਣੇ ਪਿੰਡ ਦੀਆਂ, ਤੁਸੀਂ ਉਹਨੂੰ ਵਿਆਹਣ ਵਿੱਚ ਜ਼ਿਆਦਾ ਕੋਸ਼ਿਸ਼ ਕਰਦੇ ਹੋ ਵੀ ਗਰੀਬ ਦੀ ਧੀ ਨੂੰ ਵਿਆਹ ਦਿੱਤਾ ਜਾਵੇ। ਮੈਂ ਇਹ ਕਹਿਣਾ ਚਾਹਾਂਗਾ ਕਿ ਅਗਰ ਤੁਸੀਂ ਧੀ ਨੂੰ ਤੁਸੀਂ ਚੰਗਾ ਪੜ੍ਹਾ ਲਿਖਾ ਦਿਓ ਤੇ ਉਹ ਆਪਣਾ ਵਿਆਹ ਆਪ ਨਹੀਂ ਕਰ ਸਕਦੀ ਕਿਆ?
ਹਾਂਜੀ, ਬਿਲਕੁਲ।
ਹਾਂਜੀ ਹਾਂਜੀ ਭਾਜੀ।
ਇਹ ਤੇ ਜੋ ਦੇਖੋ, ਜਿਹੜੀ ਧੀ ਭੈਣ ਪੜ੍ਹਨ ਵਾਲੀ ਹੈ ਉਹਦੀ ਬਿਲਕੁਲ ਸਪੋਰਟ ਕਰਨੀ ਚਾਹੀਦੀ, ਕਿਉਂਕਿ ਆਪਾਂ ਅੱਜ ਵਿਆਹ ਦਾਂਗੇ, ਉਹ 18 19 ਸਾਲ ਦੀ ਕੁੜੀ ਵਿਆਹ ਦਾਂਗੇ, ਅੱਗੇ ਪਤਾ ਨਹੀਂ ਕਿਹੋ ਜਿਹਾ ਮੁੰਡਾ ਆ, ਕਿਸੇ ਦੇ ਲੜ ਲਾ ਦਾਂਗੇ। ਜੇ ਉਹ ਪੜ੍ਹਾਈ ਕੀਤੀ ਹੋਊਗੀ, ਉਹਨੇ ਆਪਣੇ ਸਟੈਂਡ ਹੋਊਗੀ। ਅੱਜ ਦੇਖੋ ਸਰਕਾਰੀ ਸਕੂਲ ਤੋਂ ਵੀ ਪੜ੍ਹੀਆਂ ਕੁੜੀਆਂ ਲਾਇਰ ਬਣੀਆਂ, ਵਕੀਲ ਬਣੀਆਂ। ਸਾਡੇ ਖੁਦ ਪਿੰਡ ਦੀ ਐਗਜ਼ਾਮਪਲ ਆ, ਜੱਜ ਸਰਕਾਰੀ ਸਕੂਲ ਤੋਂ ਪੜ੍ਹ ਕੇ ਜੱਜ ਬਣੀ ਹੋਈ ਹੈ ਕੁੜੀ। ਤੇ ਮੈਂ ਤਾਂ ਕਹਿੰਦਾ ਆ ਕਿ ਪੜ੍ਹਾਈ 'ਤੇ ਲਾਉਣੇ ਚਾਹੀਦੇ, ਸੋ that 22 23 ਸਾਲ ਦੀ ਮੈਚੁਰ ਕੁੜੀ ਹੋਵੇ, ਆਪਣੇ ਆਪ ਸਟੈਂਡ ਹੋਵੇ ਤੇ ਆਪਣੀ ਕਮਾਈ ਕਰਨ ਵਾਲੀ ਹੋਵੇ, ਅੱਗੇ ਉਹਦਾ ਪਾਰਟਨਰ ਵੀ ਉਹਨੂੰ ਵਧੀਆ ਮਿਲੇ ਤੇ ਸਾਰਾ ਉਹਦੀ ਜੀਵਨ ਸੁਖੀ ਰਹੇ।
ਉਹਨੂੰ ਮੁਸ਼ਕਿਲ ਹੀ ਨਹੀਂ ਆਏਗੀ।
ਹਾਂਜੀ, ਬਿਲਕੁਲ ਮੁਸ਼ਕਿਲ ਨਹੀਂ ਆਏਗੀ। ਪੜ੍ਹਾਈ ਤੇ ਦੇਖੋ ਤੀਜੀ ਅੱਖ ਹੈ ਪੜ੍ਹਾਈ, ਤੇ ਪੜ੍ਹਾਈ ਤੇ ਇੱਕ ਤੀਜੀ ਅੱਖ ਹੈ ਤੇ ਇਹ ਸਾਰੀ ਉਮਰ ਕੰਮ ਆਉਂਦੀ ਹੈ। ਤੇ ਆਪਾਂ ਹੁਣ ਅੱਜ ਵਿਆਹ ਕਰ ਦਾਂਗੇ ਪੈਸੇ ਦੇ ਕੇ ਲੱਖ, 2 ਲੱਖ, 3 ਲੱਖ, ਪਰ ਉਹ ਅੱਗੇ ਬੰਦਾ ਕਿਹੋ ਜਿਹਾ ਟੱਕਰੇ ਕੋਈ ਨਹੀਂ ਜਾਣਦਾ ਨਾ, ਕਿਸਮਤ ਕੋਈ ਨਹੀਂ ਜਾਣਦਾ। ਜੇ ਪੜ੍ਹਾਈ ਹੋਏਗੀ ਤੇ ਪੜ੍ਹਾਈ ਨਾਲ ਤੇ ਉਹ ਕਿਤੇ ਕਾਮਯਾਬ ਹੋ ਜਾਏਗੀ।